ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਅੰਗਦ ਦੇਵ ਵੈਟਰਨਰੀ ਸਾਇੰਸ ਯੂਨੀਵਰਸਿਟੀ ਰਾਮਪੁਰਾ ਫੂਲ ਵਿਖੇ ਖੜੇ ਹਾਂ ਜੀ। ਸੋ ਬਿਊਟੀ ਦੇ ਮੁਕਾਬਲੇ ਹੋ ਚੁੱਕੇ ਆ ਤੇ ਰਿਜ਼ਲਟ ਆ ਗਏ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਕਿਹੜਾ ਪਿੰਡ ਆ ਜੀ, ਪੂਰਾ ਪਤਾ ਕੀ ਹੈ ਜੀ?
ਨਥਾਣਾ ਪਿੰਡ ਹੈ ਜੀ।
ਪਿੰਡ ਨਥਾਣਾ।
ਨਥਾਣਾ ਬਠਿੰਡੇ ਜ਼ਿਲ੍ਹੇ ਦਾ।
ਠੀਕ ਹੈ ਜੀ।
ਤੇ ਕਿੰਨਵਾਂ ਸਥਾਨ ਹਾਸਲ ਕਰਿਆ ਬਾਈ ਤੇਰੀ ਮੱਝ ਨੇ? ਬਹੁਤ ਬਹੁਤ ਮੁਬਾਰਕਾਂ ਬਾਈ Mehraj Dairy farm channel ਵੱਲੋਂ।
ਸ਼ੁਕਰੀਆ ਬਾਈ, thank you.
ਤੇ ਦਿਖਾ ਦਿਓ ਜੀ ਮੱਝ।
ਹਾਂ, ਪਹਿਲਾਂ ਝੋਟੀ ਦਿਖਾ ਦਿੰਦੇ ਹਾਂ ਨਾ।
ਮਾੜੀ ਜਿਹੀ ਤੋਰ ਕੇ ਵੀ ਦਿਖਾ ਦਿਓ।
ਖੋਲੋ ਜੀ।
ਤੇ ਨਾਲ ਨਾਲ ਕਰੀ ਜਾਂਦੇ ਆਪਾਂ ਜੀ ਗੱਲਬਾਤ। ਬਾਈ ਜੀ, ਇਹ ਜਿਹੜਾ ਰਿੰਗ 'ਚ ਕਿੰਨੇ ਜਾਨਵਰ ਪਾਏ ਸੀਗੇ ਜੀ?
ਵਿੱਚ ਸੀਗੇ ਬਈ 35 40।
35 40 ਦੇ। ਤੇ ਪਹਿਲਾਂ ਵੀ ਕਰਦੇ ਜੀ ਇਹ ਮੁਕਾਬਲਿਆਂ 'ਚ ਹਿੱਸਾ ਲੈਂਦੇ ਪਿਛਲੇ ਸਾਲ।
ਹਾਂ ਬਈ, ਪਿਛਲੇ ਸਾਲ ਦੇ ਲੈਣ ਲੱਗੇ ਆਪਾਂ। ਹਾਂ।
ਠੀਕ ਆ।
ਚ ਗਿਆ, ਵਾਹਿਗੁਰੂ ਦੀ ਕਿਰਪਾ ਨਾਲ ਸਾਰਿਆਂ ਚ।
ਬਹੁਤ ਵਧੀਆ। ਕਿਹੜੇ ਸੀਮਨ ਦੀ ਸੀ ਬਾਈ ਜੀ ਇਹ?
ਬਈ ਇਹ ਸਰਕਾਰੀ ਸੀਮਨ।
ਸਰਕਾਰੀ ਸੀਮਨ ਦੀ ਸੀਗੀ। ਇੱਧਰ ਮਤਲਬ ਪੰਜਾਬ ਦੀ?
ਨਹੀਂ, ਨਹੀਂ, ਹਰਿਆਣੇ।
ਹਰਿਆਣੇ ਦੇ ਸਰਕਾਰੀ ਸੀਮਨ ਦੀ। ਹਾਂਜੀ, ਹਾਂਜੀ, ਠੀਕ ਹੈ ਜੀ। ਬਹੁਤ ਧੰਨਵਾਦ ਬਾਈ ਜੀ, ਬਹੁਤ ਬਹੁਤ।